ਮੈਚ ਇਸ ਵੇਲੇ ਪਹਿਲੀ ਕਬੱਡੀ ਅਮਰੀਕ।
ਓਏ ਸ਼ਾਜੀ ਆ ਗਿਆ। ਆਓ ਸ਼ਾਜੀ ਕਹਿੰਦੇ ਸ਼ਕਰਪੁਰੇ ਵਾਲਾ ਪਹਿਲੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਕਿ ਫੋਕਾ ਪਾਵਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ। ਛਾਤੀ ਦੇ ਵਿੱਚ ਦਮ ਰੱਖੋ ਲੋਕੋ,
ਭਾਜੀਆਂ ਮੋੜਨ ਦਾ ਛਾਤੀ ਦੇ ਵਿੱਚ ਦਮ ਰੱਖੋ ਲੋਕੋ। ਪਹਿਲਾ ਪੁਆਇੰਟ ਕਹਿੰਦੇ ਡੇਢ ਦਾ ਸ਼ਕਰਪੁਰ ਦੇ ਲਈ ਜੁੜ ਗਿਆ। ਲੈ ਵੀ ਮਲੂਕ ਹਟ ਜਾ ਪਾਸੇ, ਇੱਕ ਪਾਸੇ ਫਰਿਆਦ, ਫਰਿਆਦ, ਫਰਿਆਦ।
20,000 ਦੀ ਪਹਿਲੀ ਕਬੱਡੀ ਮੇਰੇ ਮਿੱਤਰੋ। ਮੈਂ ਪਹਿਲਾਂ ਆਖਿਆ ਕਿ ਰਿਕਾਰਡ ਟੁੱਟਣਗੇ, ਅੱਜ ਆਹ ਧਰਤੀ ਦੇ ਰਿਕਾਰਡ ਟੁੱਟਣਗੇ। ਇਹ ਪਹਿਲੀ ਕਬੱਡੀ ਕਹਿੰਦੇ 20,000 ਦੀ ਪੈ ਰਹੀ ਹੈ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ, ਮੁੰਡੇ ਕਹਿੰਦੇ ਆਪਣੇ ਵਰਗੇ। ਕਬੱਡੀ, ਵਾਹ ਓਏ ਗੱਭਰੂ ਹੈ, ਐਡੀ ਛੇਤੀ ਬੱਟੇ ਬਾਈ ਅੰਬਾ ਆ ਗਿਆ।
ਅੰਬਾ ਆ ਗਿਆ ਮੇਰੇ ਵੀਰੋ। ਪਿੱਥੋਂ ਵਾਲੇ ਸ਼ੀਰੇ ਨੇ ਆਖਿਆ ਵੀ ਇਹਦਾ ਸਰੀਰ ਜਿਹੜਾ ਉਹ ਮੇਰੇ ਵੀਰੋ ਹੀਰੇ ਪੱਟ ਵਰਗਾ। ਹੀਰੇ ਪੱਟ ਦਾ ਮਾਮਾ ਗੁਲਾਮ ਅਬਾਸ ਬੱਟ ਵੀ ਜੁੜਿਆ ਹੋਇਆ ਹੈ ਅੱਜ ਦੇ ਮੇਲੇ ਦੇ ਲਈ ਮੇਰੇ ਵੀਰੋ ਪਾਕਿਸਤਾਨ ਤੋਂ। ਆਓ ਸਾਹਮਣੇ ਅੰਬਾ ਸੁਰ ਸਿੰਘ ਦਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਹੁਣਾਂ ਦਾ, ਯਾਦ ਸਿਹਾਲ ਦਾ ਤੇ ਨਾਲ ਕਹਿੰਦੇ ਪਟਾਲੀਆ ਸਾਡੀ ਜਿੰਦ ਜਾਨ ਹੈ। ਆਓ ਮੇਰੇ ਵੀਰੋ, ਰਣ ਸਿੰਘ ਰਣੀਏ ਨੇ ਪੁੱਜਣਾ ਸੀਗਾ ਪਰ ਨਹੀਂ ਪੁੱਜ ਸਕਿਆ, ਮਜਬੂਰੀਆਂ ਬਣ ਜਾਂਦੀਆਂ। ਪ੍ਰੋ ਲੀਗ ਖੇਡ ਰਿਹਾ, ਰਿੰਕੂ ਦੀ ਪਹਿਲੀ ਰੇਡ ਹੈ, 5000 ਹੈ, ਜੈਕੀ ਲਾਂਡਰਾ ਤੇ ਨਿੰਮੇ ਝਿੱਲੇ ਵੱਲੋਂ। ਆਓ ਸਾਹਮਣੇ ਵਾਹਿਗੁਰੂ, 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 ਵਾਹਿਗੁਰੂ।
ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ। ਓ ਕੁਮਾਰ ਮਾਜਰੇ ਮੇਲਾ ਚੱਲਦਾ ਹੈ। ਇਹ ਪਰ ਕਹਿੰਦੇ ਰੇਡ ਰਵੀ ਵੀ ਪੈ ਰਹੀ ਹੈ। ਆਓ ਕਹਿੰਦੇ ਟੱਕੋ ਵਾਲਾ ਟਰਾਈ ਕਰਦਾ। ਨੰਬਰ ਕਹਿੰਦੇ ਰੇਡਰ ਦਾ, ਆ ਕਹਿੰਦੇ ਆਜ਼ਾਦ ਵਾਲਿਆਂ ਦਾ। ਸ਼ਾਜੀ ਆ ਗਿਆ ਮੇਰੇ ਮਿੱਤਰੋ। ਆਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਕਿ ਕੰਬਦੇ ਨੇ ਹੱਥ ਜਿਹੜੇ ਉਹ ਟਾਂਗਾਂ ਨਹੀਂ ਉਹ ਬੰਨ੍ਹਦੇ। ਓਏ ਘੁੱਗੀ ਦੇ ਆਂਡਿਆਂ ਚੋਂ ਵੀਰੇ ਬਾਜ ਨਹੀਂ ਉਹ ਜੰਮਦੇ। ਇਹ ਸ਼ਕਰਪੁਰੇ ਵਾਲਾ ਕਬੱਡੀ ਪਾ ਰਿਹਾ। ਰੇਡ ਪੈਂਦੀ ਆ ਕਬੱਡੀ, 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 ਕਬੱਡੀ।
ਫਰਿਆਦ ਦਾ ਵੀਰ ਸ਼ਾਜੀ, ਸ਼ਾਜੀ ਤੇ ਅਮਨ, ਅਮਨ ਤੇ ਸ਼ਾਜੀ ਲੱਗਿਆ ਜੋ। ਅਮਨ ਦਿਓਸਪੁਰੀਆ, ਭਿੰਦਰ ਟੱਲੇਵਾਲ ਤੇ ਮਨਜੀਤ ਵਿਰਕ, ਮਨਜੀਤ ਧਾਲੀਵਾਲ ਵੱਲੋਂ ਮੇਰੇ ਵੀਰੋ 5000 ਰੁਪਇਆ। ਖੁਸ਼ ਹਾਂ ਸਰਪੰਚਾ, ਐਨ ਉਸ ਯਾਰਾਂ ਦਾ ਯਾਰ ਹੈ ਕਿ ਸਾਨੂੰ ਫਖਰ ਦੋਸਤਾਂ ਤੇ, ਸਾਡੀ ਹੁਣ ਯਾਰੀ ਦੇ ਚਰਚੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। 5000 ਰੁਪਇਆ ਜਿੰਦਰ ਸਰਪੰਚ ਮੋਹਲਗੜੀਆ ਕਹਿੰਦਾ ਵੀ ਮੇਰਾ ਵੀ ਪਾ ਦਿਓ। ਆ 20,000 ਦੀ ਰੇਡ ਹੈ ਅਮਰੀਕ।
ਆਓ ਸਾਹਮਣੇ ਕਹਿੰਦੇ 20,000 ਦੀ ਕਬੱਡੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਪੂਰੀਆ ਸਿਸਰ ਪਿੰਡ ਵਾਲਾ। ਅੱਜ ਬੈਸਟਾਂ ਨੂੰ ਕਹਿੰਦੇ ਟਰੈਕਟਰ ਦਿੱਤੇ ਜਾਣੇ ਆ। ਬਲਕਾਰ ਅਣਖੀਲੇ ਦਾ ਅਖਾੜਾ, ਉਹ ਚੋਟੀ ਦੀ ਕੌਡੀ ਆ ਮੇਰੇ ਮਿੱਤਰੋ। ਆ 3 ਤਰੀਕ ਨੂੰ ਕਹਿੰਦੇ ਦੁਨੀਆ ਨੇ ਉਡੀਕਿਆ। ਅੱਜ ਕਹਿੰਦੇ ਕੁਮਾਰ ਮਾਜਰੇ, ਉਹ ਪਿਆਰਾ ਮੰਨ ਵੀ ਚੱਲਦੀ ਆ, ਉਹ ਵੱਡੇ ਬਾਈ ਅੰਬਾ ਆ ਗਿਆ।
ਲੈ ਵੀ ਬਿਰਕਾ, 55,000 ਦਰਸ਼ਕ ਜਿਹੜਾ ਲਾਈਵ ਜੁੜਿਆ ਹੋਇਆ ਹੈ kabaddi365.com ਦੇ। ਕੋਈ ਦੋ ਬੈਠੇ ਹੋਣਗੇ, ਕੋਈ ਚਾਰ, ਕੋਈ ਪੰਜ, ਕੋਈ 10। ਅੰਬੇ ਤੇ ਸ਼ਰਨੇ ਦੀ ਟੱਕਰ, ਅੰਬੇ ਤੇ ਸ਼ਰਨੇ ਦੀ ਟੱਕਰ ਆ। ਪੰਜ ਇੱਕ ਸਾਈਡ ਤੇ ਬਤਰਾ ਜੀ, ਇੱਥੇ ਸਾਈਡ ਦੇ ਦੇ, ਇਹਨਾਂ ਨੂੰ ਬਿਠਾ ਲੈ। ਮਨਜਿੰਦਰ, ਇਧਰਲੇ ਪਾਸੇ ਹੋ ਜਾ। ਆਓ ਸਾਹਮਣੇ ਐਮਐਲਏ ਸਾਹਿਬ ਵੀ ਪੁੱਜੇ ਹੋਏ ਆ, ਧੰਨਵਾਦ ਹੈ ਜੀ ਆਇਆਂ ਨੂੰ ਆਖਦੇ ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਆ, ਸਤਿਕਾਰ ਹੈ। ਇੰਦਰਜੀਤ ਕਲਸੀਆਂ ਦੇ ਜੱਫੇ ਦਾ ਕਹਿੰਦੇ 4100 ਹੋਣਾ ਹੈ। ਬਹੁਤ ਬਹੁਤ ਧੰਨਵਾਦ ਪ੍ਰਿੰਸ ਗੁਰਾਇਆ, ਕੀਤੀ ਨੰਬਰਦਾਰ, ਗੁਲਸ਼ਨ ਖੇੜੀ, ਰਜਤ ਖੇੜੀ, ਆਨੰਦ ਰਾਣਾ, ਮਨਪ੍ਰੀਤ, ਦਿਲਸ਼ਾਦ, ਉਹਨਾਂ ਦਾ ਧੰਨਵਾਦ। ਆਓ ਸਾਹਮਣੇ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆ ਬੈਠੇ ਕਹਿੰਦੇ ਪੂਲੀ ਹੋਣੀ, ਰਾਜਵਿੰਦਰ ਹੋਣੀ, ਕੁਲਵਿੰਦਰ ਜਲਾਲ ਹੋਣੀ, ਜੱਗੀ ਹੋਣੀ। ਆਓ ਬੈਠਾ ਮੋਣਾ ਪਟਾਲ ਤੇ ਆ ਬੈਠਾ ਲਵ ਔਲਖ। ਜਿਹੜੇ ਛੱਡ ਗਏ ਉਹ ਵੀ ਕਹਿੰਦੇ ਨੇ, ਉਹ ਜੱਟ ਛੱਡਣ ਵਾਲੀ ਸ਼ੈ ਨਹੀਂ ਸੀ। ਉਹ ਜਿਹੜੇ ਛੱਡ ਗਏ ਉਹ ਵੀ ਕਹਿੰਦੇ ਆ, ਉਹ ਜੱਟ ਛੱਡਣ ਵਾਲੀ
ਸ਼ੈ ਨਹੀਂ ਸੀ। 20,000 ਮਿਲ ਗਿਆ ਯੋਧਿਆ ਇਧਰ ਭੂਰੀਏ ਦਾ, ਤਹਿ ਦਿਲ ਤੋਂ ਧੰਨਵਾਦ ਆ। 4100 ਰੁਪਈਆ ਮੇਰੇ ਕੋਲੇ, 3100 ਇੰਦਰਜੀਤ ਦੇ ਜੱਫੇ ਦਾ ਆਇਆ ਹੈ। ਜਦੋਂ ਲੱਗੂਗਾ ਤੇ ਮਾਨ ਸਨਮਾਨ ਹੋਣਗੇ। ਬੰਟੀ ਦੀਆਂ ਦੋ ਕਬੱਡੀਆਂ 20,000 ਦੀਆਂ ਮੇਰੇ ਵੀਰੋ। ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀਆ ਤੇ ਟੱਲੇ ਵਾਲੀਏ ਭਿੰਦਰ ਵੱਲੋਂ ਆ 20,000 ਦੀ ਪਹਿਲੀ ਰੇਡ। 4-4। ਸ਼ੱਕਰਪੁਰੀਆ ਕਾਕਾ ਕਰਦਾ ਕੋਸ਼ਿਸ਼, ਟਿੱਬੇ ਵਾਲਾ ਬਾਟੀ ਦੁਨੀਆ ਦਾ ਟਾਪਰ ਤੇ ਪੁਆਇੰਟ ਰੇਡਰ ਦਾ, ਪੁਆਇੰਟ ਦਿਉਰੇ ਦਾ। ਆ ਵੀ ਅਮਰੀਕ, ਕਰ ਵੀ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਸ਼ਾਜੀ ਸ਼ਕਰਪੁਰੇ ਵਾਲਾ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ। ਨੰਬਰ, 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 ਨੰਬਰ ਮੇਰੇ ਮਿੱਤਰੋ। ਓਏ ਜ਼ਿਆਦਾ ਫਰਕ ਨਹੀਂ, ਓਏ ਧੁੜਤੜੀ ਉੱਠਦੀ ਆ, ਧੁੜਤੜੀ ਉੱਠਦੀ ਆ। ਇਹ ਪਰ ਕਹਿੰਦੇ ਸ਼ਾਜੀ ਕਬੱਡੀ ਪਾ ਰਿਹਾ। ਅੱਜ ਸਕਰੀਨਾਂ ਪੱਟਣਗੀਆਂ ਅੱਜ। ਬੱਲੇ, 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 ਬੱਲੇ। ਪਿਆਰ ਨਾਲ ਭਾਵੇਂ ਜਾਨ ਵੀ ਮੰਗ ਲਈ।
5000 ਦਾ ਜੱਫਾ ਹੈ, 5000 ਦਾ ਜੱਫਾ। ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀਆ, ਗੁਰਪ੍ਰੀਤ ਬਲਾਸਪੁਰੀਆ ਤੇ ਟੱਲੇ ਵਾਲੀਆ ਭਿੰਦਰ। ਲੈ ਵੀ ਮਨਜੀਤ, 5000 ਪੈਦਾ ਕਰ ਦੇ। ਮਨਜਿੰਦਰ ਦਾ ਫੋਨ ਡਿੱਗ ਪਿਆ, ਆਈਫੋਨ ਜਿਹਨੂੰ ਵੀ ਮਿਲਿਆ, ਉਹ ਤੇਜੋ ਬਾਈ ਅਣ ਕੇ ਵਾਜਬ ਇਨਾਮ ਵੀ ਦੇਵਾਂਗੇ। ਆਓ ਅੰਬੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ। ਆਜ਼ਾਦ ਕਬੱਡੀ ਕਲੱਬ ਬੈਲਜੀਅਮ ਸ਼ੱਕਰਪੁਰ ਦੀ ਟੀਮ ਹੈ। ਆਓ ਦੂਜੇ ਪਾਸੇ ਅੰਬਾ ਤੇ ਫਰਿਆਦ ਤੇ ਅੰਬਾ, ਅੰਬਾ ਤੇ ਫਰਿਆਦ। ਨੰਬਰ ਜਿਹੜਾ ਹੈ ਦਿਉਰੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਧਾਵੀ ਦਾ ਹੈ। ਅਗਲੀ ਕਬੱਡੀ ਆ ਭੂਰੀਆ ਮੇਰੇ ਵੀਰੋ, ਸ਼ੀਸ਼ਰ ਵਾਲਾ ਭੂਰੀਆ ਆ ਗਿਆ ਹੈ।
ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲਵ ਕਹਿੰਦਾ ਵੀ 1 ਦਸੰਬਰ, ਲਵ ਕਹਿੰਦਾ 1 ਦਸੰਬਰ ਔਲਖਾਂ ਦਾ ਮੇਲਾ ਹੋਵੇਗਾ ਤੇ ਬੈਸਟਾਂ ਨੂੰ ਹਾਰਲੇ ਦਿੱਤੇ ਜਾਣਗੇ। ਉਹ ਬੈਸਟਾਂ ਨੂੰ ਕਹਿੰਦੇ ਹਾਰਲੇ ਦਿੱਤੇ ਜਾਣਗੇ।
ਬੈਸਟਾਂ ਨੂੰ ਹਾਰਲੇ ਡੇਵਿਡਸਨ ਦਾ ਐਲਾਨ ਹੋ ਗਿਆ। ਔਲਖਾਂ ਵਾਲਾ ਲਵ ਅਮਰੀਕਾ ਤੋਂ ਆਇਆ, ਕਹਿੰਦਾ ਵੀ 1 ਦਸੰਬਰ 2024 ਨੂੰ ਬੈਸਟਾਂ ਨੂੰ ਹਾਰਲੇ ਡੇਵਿਡਸਨ ਦੇਵਾਂਗੇ। ਆਓ ਸਾਹਮਣੇ ਰਵੀ, ਰਵੀ ਦਿਉਰਾ, ਡੱਗੋ ਵਾਲਾ ਸ਼ਰਨਾ ਤੇ ਰਵੀ ਦਿਉਰਾ, ਡੱਗੋ ਵਾਲਾ ਸ਼ਰਨਾ, ਜੇ ਜੱਫਾ ਲੱਗ ਗਿਆ 5000, 5000 ਦੇ ਦਿਓ। ਆਓ ਸਾਹਮਣੇ ਖੇਡ ਮੈਦਾਨ ਅੰਦਰ।
ਉਹ ਬੱਲੇ ਬੱਲੇ ਹੋ ਗਈ। ਮਨਜੀਤ ਢਾਲੀ ਵਾਲਾ ਫਿਕਰ ਲਾਹਦੇ, ਫਿਕਰ ਲਾਹਦੇ। ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ। ਉਹ ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ। ਢਾਲੀ ਵਾਲਾ ਫਿਕਰ ਲਾਹਦੇ। ਆਓ ਕਬੱਡੀ, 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 ਕਬੱਡੀ। ਜਾਣ ਜਿਵੇਂ ਮਰਜ਼ੀ ਆਉਣੇ ਆਈਂ ਹੈ।
ਆਈਂ ਹੈ। ਜਿਹੜਾ ਪਹਿਲਾ ਨੰਬਰ ਸੀਗਾ ਉਹ ਹੋਲਡ, ਉਹ ਰੈਫਰੀ ਡਿਸੀਜਨ ਹੈ। ਤੇ ਨੰਬਰ ਕਿਹਦਾ ਹੈ? ਸ਼ਕਰਪੁਰ ਦਾ। ਉਹ ਸ਼ਕਰਪੁਰ ਨੂੰ ਨੰਬਰ ਦਿੱਤਾ ਗਿਆ ਹੈ। ਨੋਟ ਕਰ ਲਿਓ ਜੀ। ਆ 20,000 ਦੀ ਦੂਜੀ ਰੇਡ ਆ ਗਈ ਹੈ ਟਿੱਬੇ ਵਾਲੇ ਬੰਟੀ ਦੀ ਮੇਰੇ ਮਿੱਤਰੋ। ਆਓ ਸਾਹਮਣੇ ਖੇਡ।
ਭੂਰੀਆ ਕਬੱਡੀ ਪਾ ਰਿਹਾ ਹੈ। ਮੈਚ ਕਹਿੰਦੇ ਐਨ ਚੋਟੀ ਦਾ ਚੱਲਦਾ ਹੈ। ਉਧਰ ਕਹਿੰਦੇ ਮਨਜਿੰਦਰ ਵਿਰਕ ਹੋਣਿਆਂ ਨੂੰ, ਆਓ ਸਰਪੰਚ ਸਾਹਿਬ ਨੂੰ ਮੁਬਾਰਕਾਂ ਨੇ। ਮਨਜੀਤ ਧਾਲੀਵਾਲ ਵੱਡਾ ਭਰਾ, ਅੱਜ ਕਹਿੰਦੇ ਆਪਣਾ ਬਿਲਾਸਪੁਰ ਵਾਲਾ, ਟੱਲੇ ਵਾਲੀਆ ਭਿੰਦਰ, ਲੰਡੇ ਕੇ ਦਾ ਕਰਮ ਤੇ ਭਲੂਰ ਪਿੰਡ ਦਾ ਕਹਿੰਦੇ ਮੇਜਰ ਸਿੰਘ ਬਰਾੜ ਮੇਰੇ ਮਿੱਤਰੋ, ਵੱਡਾ ਰੋਲਾ ਕਹਿੰਦੇ ਅੱਜ ਦੇ ਮੇਲੇ ਦੇ ਲਈ। ਉਹ ਰੇਡ ਪੈ ਗਈ ਵੱਡਿਆ।
ਇਹ ਹੈ ਅੰਬਾ, ਰਵੀ ਸ਼ੇਰ ਸਿੰਘ ਦਾ ਪੁੱਤਰ ਹੈ ਮੇਰੇ ਵੀਰੋ। ਕਲਸੀਆਂ ਵਾਲਾ ਰਵੀ ਵੀ ਪੁੱਜਾ ਹੋਇਆ ਆ, ਉਹਦਾ ਵੀਰ ਹੈ ਇੰਦਰਜੀਤ ਹੈ। ਜੇ ਜੱਫਾ ਲਾ ਗਿਆ ਤੇ ਆ ਮੇਰੇ ਵੀਰੋ 3100 ਪ੍ਰਿੰਸ ਕੀਤੀ, ਗੁਲਸ਼ਨ, ਰਜਤ, ਆਨੰਦ, ਮਨਪ੍ਰੀਤ, ਦਿਲਸ਼ਾਦ।
ਕਹਿੰਦੇ ਭੂਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਮੁੰਡੇ ਵਾਹਿਗੁਰੂ ਵਰਗੇ ਕਹਿੰਦੇ ਵੱਡੇ ਮੱਲ ਨੇ। ਅੰਬਿਆ ਸਮਝਾ ਦੇ ਮੁੰਡਿਆਂ ਨੂੰ, ਓਏ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ। ਓਏ ਖਾਲੀ ਪਿਸਤੌਲ ਨਾਲ ਓਏ ਜਿਉਣਾ ਨਹੀਂ ਫੜਿਆ ਜਾਣਾ। ਓਏ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ।
ਅਮਰੀਕ, ਜੱਸੀ ਬੈਲਜੀਅਮ, ਹੈਰੀ ਸੰਧੂ, ਆਜ਼ਾਦ ਕਬੱਡੀ ਕਲੱਬ ਬੈਲਜੀਅਮ ਵਾਲੇ ਕਹਿੰਦੇ ਇੰਦਰਜੀਤ ਤੇ ਫਰਿਆਦ ਦਾ ਇੱਕ ਇੱਕ ਜੱਫਾ 31-31 ਹਜ਼ਾਰ ਦਾ ਕਰਦੇ ਜਲਾਲ ਵਾਲਿਆ।
31-31 ਹਜ਼ਾਰ, 31-31 ਹਜ਼ਾਰ ਮੇਰੇ ਮਿੱਤਰੋ। ਆਓ ਸਾਹਮਣੇ ਹਰ ਇੱਕ ਰੇਡਰ, ਹਰ ਇੱਕ ਜਾਫੀ ਉਹ ਭਾਂਬੜ ਬਣ ਕੇ ਮੱਚੂ। ਅੱਜ ਬਸੰਤੀ ਨਹੀਂ, ਅੱਜ
ਸ਼ਰਨੇ ਦਾ ਵੀ ਇੱਕ ਜੱਫਾ 31,000 ਦਾ ਹੋ ਗਿਆ ਜੱਸੀ ਬੈਲਜੀਅਮ, ਹੈਰੀ ਸੰਧੂ ਹੋਣਾਂ ਵੱਲੋਂ, ਆਜ਼ਾਦ ਕਲੱਬ ਵਾਲਿਆਂ ਵੱਲੋਂ ਮੇਰੇ ਵੀਰੋ। ਪਰ ਆਹ ਪੈ ਲੈਣ ਦੇ, ਫਿਰ ਦੱਸਦੇ ਆ ਵੀ 50,000 ਦੀਆਂ ਤਿੰਨ ਕੌਣ ਪਾਊਗਾ ਇਸ ਤੋਂ ਬਾਅਦ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, ਸ਼ਹਿਜ਼ਾਦ, ਸ਼ਹਿਜ਼ਾਦ।
ਜੱਫਾ।
ਆਓ ਸਾਹਮਣੇ, ਆਓ ਸਾਹਮਣੇ ਕਹਿੰਦੇ ਅੰਬਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ। ਪਿੰਦੇ ਖੈਰੇ ਹੁਣਿਆਂ ਦਾ ਬਾਲ ਕਹਿੰਦੇ ਰਮਨ ਪਿਆਣੀ ਪਾਲ ਹੁਣਿਆਂ ਦਾ ਕਹਿੰਦੇ ਪਿਆਰ ਹੈ ਮੇਰੇ ਮਿੱਤਰੋ। ਇਹ ਦੁਆਵਾਂ ਨੇ ਨਾਲੇ ਕਹਿੰਦੇ ਮੁੰਡੇ ਰੁਪਿੰਦਰ ਨੂੰ ਬਾਬਾ ਕਿਆ ਦੇ ਦਿਓ, ਰੁਪਿੰਦਰ ਨੂੰ ਕਹਿੰਦੇ ਮੁਬਾਰਕਾਂ ਨੇ ਮਾਸੀ ਦੇ ਮੁੰਡੇ।
ਰਵੀ ਮੇਰੇ ਵੀਰੋ, ਭੂਰੀਆ ਸ਼ੀਸ਼ਰ ਹੈ। ਬੰਟੀ ਟਿੱਬੇ ਦੀਆਂ ਅਗਲੀਆਂ ਤਿੰਨ ਕਬੱਡੀਆਂ 50,000 ਦੀਆਂ ਮੇਰੇ ਪੰਜਾਬੀ ਵੀਰੋ। ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਤੇ ਨਾਲ ਮੇਰੇ ਪੰਜਾਬੀ ਵੀਰੋ ਬਿਲਾਸਪੁਰੀ ਅਮਰਾ ਗੁਰਪ੍ਰੀਤ ਤੇ ਨਾਲ ਕਹਿੰਦੇ ਟੱਲੇ ਵਾਲੀਆ ਭਿੰਦਰ ਹੈ। ਆਓ ਸਾਹਮਣੇ ਫੈਸਲਾ ਹੋ ਗਿਆ ਵੀ ਪੁਆਇੰਟ ਰੇਡਰ ਵੀ ਲਾ ਦੂਗਾ, 31,000 ਮਿਲ ਜਾਣਾ। ਆ 50,000 ਦੀ ਰੇਡ ਇਸ ਵੇਲੇ ਅਮਰੀਕ ਕਰਦੇ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ 50,000 ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਕੁਮਾਰ ਮਾਜਰੇ ਦਾ ਮੇਲਾ ਚੱਲਦਾ ਹੈ। ਉਹ ਕਹਿਤਾ ਸੀ ਢਾਲ ਵਾਲਾ ਕਹਿੰਦਾ ਰਿਹਾ ਵੀ 3 ਤਰੀਕ ਨੂੰ ਭਮੱਕੜ ਨਿਕਲਣੇ ਆ। ਆਓ ਕਹਿੰਦੇ ਪੂਰੀਆ ਸਿਸਰ ਵਾਲਾ।
ਭੂਰੀਆ, ਭੂਰੀਆ, ਕੋਈ ਵੀ ਖਿਡਾਰੀ ਆਪਣੇ ਸਰੀਰ ਨੂੰ ਪਾਣੀ ਨਾ ਲਾਵੇ। ਆਓ ਸਾਹਮਣੇ ਭੂਰੀਆ, ਭੂਰੀਆ ਤੇ ਅਮਨ ਦਿਉਰਾ, ਅਮਨ ਦਿਉਰਾ ਤੇ ਭੂਰੀਆ। ਚੱਲ ਵੀ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਬੁੱਕਦੇ ਐ। ਇਸ ਤੋਂ ਬਾਅਦ 10 ਸਾਈਕਲ ਲੱਕੀ ਡਰਾਅ ਦੇ ਵਿੱਚ ਕੱਢੇ ਜਾਣਗੇ। ਇੱਕ ਪਾਸੇ ਫਰਿਆਦ, ਫਰਿਆਦ ਤੇ ਅੰਬਾ, ਜੇ ਜੱਫਾ ਲੱਗ ਗਿਆ 31,000 ਦਾ ਜੱਫਾ ਲੱਗਿਆ 31,000 ਜੱਸੀ ਬੈਲਜੀਅਮ ਤੇ ਨਾਲ ਹੈਰੀ ਆਜ਼ਾਦ ਕਬੱਡੀ ਕਲੱਬ ਵੱਲੋਂ। ਲੈ ਵੀ ਮਨਜੀਤ, 10,000 ਤੂੰ ਵੀ ਦੇ ਦੇ, 41,000 ਕਰਦੇ ਮਨਜੀਤ ਹੋਣਾਂ ਵੱਲੋਂ, ਮਨਜਿੰਦਰ ਹੋਣਾਂ ਵੱਲੋਂ ਤੇ ਨਾਲ ਭਿੰਦਰ ਹੋਣਾਂ ਵੱਲੋਂ, ਬਿਲਾਸਪੁਰੀ ਅਮਨੇ ਹੋਣਾਂ ਵੱਲੋਂ ਇਹ ਮਾਂ ਦੇ ਗੱਫੇ ਹੈ। ਲੈ ਵੀ ਅਮਰੀਕ ਸਿੰਘ, ਚੱਕ ਮਾਈਕ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ, ਸ਼ਾਜੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਜਟਾਣੇ ਪਿੰਡ ਦਾ ਕੁਲਵੀਰ ਸਿੰਘ। ਇਹ ਸ਼ਾਜੀ ਰੰਗ ਭਰਦੇ ਭਰਦੇ ਭਰੇ ਚੱਲੇ ਸੀ।
50,000 ਦੀ ਦੂਜੀ ਹੈ ਅਮਰੀਕ, ਚੱਕ ਮਾਈਕ।
ਉਹ 50,000 ਦੀ ਕਹਿੰਦੇ ਦੂਜੀ ਕਬੱਡੀ ਪੈਣ ਲੱਗੀ ਆ ਮੇਰੇ ਮਿੱਤਰੋ। ਅੱਜ ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ। ਐਡਾ ਵੱਡਾ ਇਕੱਠ, ਲੋਕਾਂ ਦੀਆਂ ਰੀਝਾਂ ਪੂਰੀਆਂ ਹੋਈਆਂ ਦੁਨੀਆ।
ਲਓ ਸਾਹਮਣੇ ਇਸ ਵੇਲੇ ਕਾਕਾ ਤੇ ਬੰਟੀ, ਬੰਟੀ ਤੇ ਭੂਰੀਆ, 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 ਇਹ ਸ਼ੀਸ਼ਰ ਵਾਲਾ ਭੂਰੀਆ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਦੁਨੀਆ ਦੀ ਕਰੀਮ ਖੇਡਦੀ ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਵਾਹਿਗੁਰੂ ਤੇ ਭੂਰੀਆ ਸ਼ੀਸ਼ਰ ਨੰਬਰ ਲੈ ਕੇ ਵਾਪਸ ਗਿਆ। 17.5 ਤੇ 16 ਦੀ ਟੱਕਰ। ਖੋਸਿਆਂ ਵਾਲਿਆ ਚੱਕ ਲਾਓ ਮੈਚ ਜੋੜ ਮਾਈਕ ਜੋੜ ਜੋਗੇ।
ਆਓ ਸਾਹਮਣੇ ਕਹਿੰਦੇ 17.5 ਤੇ 16, ਕੋਈ ਜ਼ਿਆਦਾ ਫਰਕ ਨਹੀਂ ਹੈ ਕਿ ਆਓ ਜਾਂਦੀ ਆ ਚਾਣਕ ਪਿੰਡ ਨੂੰ ਸੜਕ ਸੋਹਣਿਆ ਵੇ। ਉਹ ਪੈਂਦਾ ਪੈਂਦਾ ਪੈ ਜਾਂਦਾ ਫਰਕ
ਫਰਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ। ਓ ਹਰਿਆਣੇ ਵਾਲਿਓ, ਖੁਸ਼ ਖੁਸ਼ ਹੈ। ਅੱਜ ਕਹਿੰਦੇ ਬਾਬੇ ਨੇ ਦਿਨ ਵੀ ਬੜਾ ਸੋਹਣਾ ਲਾਇਆ ਹੈ। ਅਰਦਾਸਾਂ ਬੇਨਤੀਆਂ ਕੀਤੀਆਂ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹੈ ਇਹ ਕਬੱਡੀ ਕੱਪ ਮੇਰੇ ਵੀਰੋ, ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ ਅੱਜ ਦਾ ਇਹ ਕਬੱਡੀ ਕੱਪ ਕੁਮਾਰ ਮਾਜਰੇ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ।
ਆਓ ਕਬੱਡੀ, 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 ਕਬੱਡੀ। ਇਹਨੂੰ ਫੜਨਾ ਪੈਣਾ, ਜੱਟਾਣੇ ਵਾਲਿਆਂ ਨੂੰ ਫੜਨਾ ਪੈਣਾ।
50,000 ਦੀ ਤੀਜੀ ਤੇ ਲਾਸਟ ਰੇਡ ਮੇਰੇ ਵੀਰੋ ਬੰਟੀ ਟਿੱਬੇ ਦੀ, ਮਨਜਿੰਦਰ ਸਰਪੰਚ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀ, ਭਿੰਦਰ ਟੱਲੇ ਵਾਲੀਏ ਵੱਲੋਂ ਮੇਰੇ ਵੀਰੋ। ਖੇਡ ਮੈਦਾਨ ਅੰਦਰ ਜਿੰਦਰ ਹੋਣਾਂ ਵੱਲੋਂ, ਕਹਿੰਦੇ ਸੋਨੂ ਹੋਣਾਂ ਵੱਲੋਂ, ਇਹ ਮਾਣ ਸਨਮਾਨ ਜੰਟੀ ਹੋਣਾਂ ਵੱਲੋਂ ਹੋਣਗੇ। ਆਓ ਸਾਹਮਣੇ ਕਬੱਡੀ, 50,000, 50,000 ਦੀ ਤੀਜੀ ਰੇਡ ਖੋਸਿਆਂ ਵਾਲਿਆ।
ਓ ਤੀਜੀ, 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 50,000 ਦੀ। ਭੱਜ, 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 ਭੱਜ। ਔਲਖਾਂ ਵਾਲਿਆ, ਪਾ ਲਾ, ਪਾ ਲਾ, ਪਾ ਲਾ, ਪਾ ਲਾ, ਪਾ ਲਾ। ਆ, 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 ਲੱਖ।
ਹਾਂ। ਓ ਖੁਸ਼ ਹੋ ਦਰਸ਼ਕ ਵੀਰੋ ਕਿ ਨਹੀਂ? ਲੈ ਵੀ ਬੰਟੀ ਨੂੰ ਦੇ ਮਨਜੀਤ 50,000 ਦੀ ਗੁੱਠੀ, ਨੌਜਵਾਨ ਗੁੱਟੀ ਫੜਾ, ਇਸ ਨੌਜਵਾਨ ਦਾ ਕਰਦੇ ਮਾਣ। 50,000 ਕਹਿੰਦੇ ਤਿੰਨ ਰੇਡਾਂ ਦਾ, ਪਹਿਲਾਂ 20,000 ਦੋ ਰੇਡਾਂ ਦਾ। ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, ਸ਼ਹਿਜ਼ਾਦ ਤੇ ਵਾਹਿਗੁਰੂ, ਵਾਹਿਗੁਰੂ ਤੇ ਸ਼ਹਿਜ਼ਾਦ, ਟੱਕਰ ਸਿਰੇ ਦੀ, ਟੱਕਰ, ਟੱਕਰ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਆਓ ਨੰਬਰ ਜਿਹੜਾ ਹੈ ਮਲੂਕ।